3 साल से काम कर रहा हूँ, सैलरी इंक्रीज, जो बॉस है ना, बिल्कुल भी रिस्पेक्ट करता है, क्योंकि हम मिडिल क्लास फैमिली से है ना।
Get out.
ਜਦੋਂ ਅਸੀਂ ਆਪਣੀ ਨੌਕਰੀ ਛੱਡਣੀ ਹੁੰਦੀ ਹੈ, ਜਿਸ ਜਗ੍ਹਾ ਅਸੀਂ ਕੰਮ ਕਰ ਰਹੇ ਹੁੰਦੇ ਹਾਂ, ਉਹ ਜਗ੍ਹਾ ਛੱਡ ਕੇ ਕਿਸੇ ਦੂਜੀ ਥਾਂ ਜਾ ਕੇ ਫਿਰ ਕੰਮ ਕਰਨ ਜਾਣਾ ਹੁੰਦਾ, ਤੇ ਜਦੋਂ ਪਹਿਲੀ ਨੌਕਰੀ ਨੂੰ ਜਦੋਂ ਛੱਡਣਾ ਹੁੰਦਾ ਤਾਂ ਬਹੁਤ ਸਾਰੇ ਖਿਆਲ ਸਾਡੇ ਦਿਮਾਗ ਦੇ ਵਿੱਚ ਹੁੰਦੇ ਨੇ ਤੇ ਬੰਦਾ ਕਈ ਵਾਰ ਇਮੋਸ਼ਨਲ ਵੀ ਹੋ ਜਾਂਦਾ ਹੈ। ਤੇ ਪਰ ਇੱਕ ਬਹੁਤ ਹੀ ਅਜੀਬੋ ਗਰੀਬ ਜਿਹੜੀ ਘਟਨਾ ਉਹ ਸਾਹਮਣੇ ਆਉਂਦੀ ਹੈ, ਜਿਸ ਦੇ ਵਿੱਚ ਇੱਕ ਵਿਅਕਤੀ ਜਿਸਨੇ ਆਪਣਾ ਆਫਿਸ ਛੱਡਣਾ ਸੀ, ਆਪਣੀ ਨੌਕਰੀ ਛੱਡਣੀ ਸੀ, ਤੇ ਉਸਨੇ ਇਮੋਸ਼ਨਲ ਹੋਣ ਦੇ ਬਜਾਏ ਫੁੱਲ ਢੋਲ ਧਮਾਕੇ ਦੇ ਨਾਲ ਆਪਣੀ ਨੌਕਰੀ ਜਿਹੜੀ ਉਸ ਨੂੰ ਅਲਵਿਦਾ ਕਿਹਾ।
Sorry sir, bye bye.
He got super pissed. Now I know why he quit.
Get out.
ਜੀ ਹਾਂ, ਇੱਕ ਅਨਿਕੇਤ ਨਾਮ ਦਾ ਮੁੰਡਾ ਹੈ ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜੋ ਆਪਣੀ ਨੌਕਰੀ ਦੇ ਅਖੀਰਲੇ ਦਿਨ ਆਫਿਸ ਦੇ ਬਾਹਰ ਢੋਲੀ ਲੈ ਕੇ ਪਹੁੰਚ ਜਾਂਦਾ ਹੈ ਤੇ ਫੁੱਲ ਭੰਗੜੇ ਪਾਉਂਦਾ ਹੈ। ਤੇ ਤੁਹਾਨੂੰ ਦੱਸ ਦਈਏ ਕਿ Aniket as a sales associate ਉੱਥੇ ਕੰਮ ਕਰ ਰਿਹਾ ਸੀ, ਤੇ ਜਦੋਂ ਪਿਛਲੇ 3 ਸਾਲ ਤੋਂ ਉਹ ਇੱਕ ਆਫਿਸ ਦੇ ਵਿੱਚ ਕੰਮ ਕਰ ਰਿਹਾ ਹੁੰਦਾ ਤੇ ਆਪਣੀ ਜਿਹੜੀ ਤਨਖਾਹ ਹੈ, ਪਿਛਲੇ 3 ਸਾਲ ਤੋਂ ਉਹਦੀ ਤਨਖਾਹ ਨਹੀਂ ਵੱਧਦੀ, ਜਿਸ ਕਾਰਨ ਉਹ ਆਪਣੀ ਨੌਕਰੀ ਛੱਡਣ ਦਾ ਫੈਸਲਾ ਕਰਦਾ ਹੈ। ਤੇ ਉਸ ਤੋਂ ਬਾਅਦ ਜਦੋਂ ਉਸਦੀ ਨੌਕਰੀ ਦਾ ਅਖੀਰਲਾ ਦਿਨ ਹੁੰਦਾ ਤਾਂ ਆਫਿਸ ਦੇ ਬਾਹਰ ਢੋਲ ਲੈ ਕੇ ਪਹੁੰਚ ਜਾਂਦਾ, ਫੁੱਲ ਭੰਗੜੇ ਪਾਉਂਦਾ, ਫੁੱਲ ਇੰਜੋਏ ਕਰਦਾ ਹੈ, ਤੇ ਸਭ ਨੂੰ ਦੇਖ ਕੇ ਉਸਦਾ ਬੌਸ ਵੀ ਹੈਰਾਨ ਰਹਿ ਜਾਂਦਾ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਜਿਹੜਾ ਮੇਰਾ EMPLOYE ਹੈ ਕਿਸ ਤਰੀਕੇ ਦੇ ਨਾਲ ਆਫਿਸ ਨੂੰ ਅਲਵਿਦਾ ਕਹਿ ਰਿਹਾ ਹੈ, ਤੇ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ।
3 साल से काम कर रहा हूँ, सैलरी इंक्रीज, जो बॉस है ना, बिल्कुल भी रिस्पेक्ट करता है, क्योंकि हम मिडिल क्लास फैमिली से है ना।
Sorry sir, bye bye. Get out.
मजा आ गया भाई।